ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਤੁਹਾਡੇ ਲਈ Hand work ਦੇ ਸੂਟ ਲੈ ਕੇ ਆਏ ਹਾਂ, ਦਿਖਾ ਰਹੇ ਹਾਂ। ਬਹੁਤ ਸੋਹਣੇ ਸੂਟ ਬਣੇ ਹੋਏ ਨੇ। ਪੈਰਟ ਗ੍ਰੀਨ ਕਲਰ ਦੇ ਉੱਪਰ ਆਪਾਂ ਨੇ ਟੋਟਲੀ Hand work ਦੇ ਵਿੱਚ ਸੂਟ ਰੈਡੀ ਕੀਤਾ। ਮੈਜੈਂਟਾ ਕਲਰ ਦੇ ਪੈਚ ਲਗਾਏ ਨੇ ਇਹਦੇ ਤੇ। ਬਹੁਤ ਸੋਹਣਾ ਵਰਕ ਹੋਇਆ ਦਬਕੇ ਦਾ, ਪਰਲ ਦਾ, ਕਟਦਾਣਾ, ਸੀਪੀ ਮੋਤੀ, ਬਹੁਤ ਸੋਹਣਾ ਵਰਕ ਹੋਇਆ। ਇਹਦੇ ਵਿੱਚ ਆਪਾਂ ਨੇ ਮਟੀਰੀਅਲ ਯੂਜ਼ ਕੀਤਾ ਖਾਦੀ ਸਿਲਕ ਤੇ ਇਹਨੂੰ ਆਪਾਂ ਨੇ ਰੈਡੀ ਕੀਤਾ ਸੂਟ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਪਾਈਪਿੰਗ ਲਗਾ ਕੇ ਆਪਾਂ ਨੇ ਸਟਿਚਿੰਗ ਕੀਤੀ ਹੈ ਇਹਦੀ। ਇਹਦੇ ਨਾਲ ਆਪਾਂ ਨੇ ਬਾਟਮ ਸ਼ਰਾਰਾ ਕੀਤਾ ਰੈਡੀ। ਬਹੁਤ ਸੋਹਣਾ ਸ਼ਰਾਰਾ, ਘੇਰ ਬਹੁਤ ਜ਼ਿਆਦਾ ਹੈ ਸ਼ਰਾਰੇ ਦਾ। ਲਹਿੰਗੇ ਦੀ ਲੁੱਕ ਆਉਂਦੀ ਹੈ ਇਹਨੂੰ ਵੇਅਰ ਕਰਕੇ। ਬਹੁਤ ਸੋਹਣਾ ਨੀਚੇ ਪੈਚ ਵਰਕ ਹੋਇਆ ਸ਼ਰਾਰੇ ਤੇ, ਡਾਟਸ ਪਏ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਸਾਨੂੰ WhatsApp message ਕਰਕੇ ਪ੍ਰਾਈਸ ਪੁੱਛ ਸਕਦੇ ਹੋ। ਇਹਦਾ ਦੁਪੱਟਾ ਰੈਡੀ ਹੋਇਆ ਬਹੁਤ ਸੋਹਣਾ। ਦੁਪੱਟੇ ਤੇ ਆਪਾਂ ਨੇ ਮੈਜੈਂਟਾ ਕਲਰ ਦੀ ਪੇਸਟਿੰਗ ਕੀਤੀ ਹੈ, ਲੇਸ ਲਗਾਈ ਆ। ਬਨਾਰਸੀ ਦੁਪੱਟਾ ਚਨੂਨ ਫੈਬਰਿਕ ਦਾ। ਇਹ ਆਪਣਾ ਪੀਚ ਕਲਰ ਦਾ ਸੂਟ ਰੈਡੀ ਹੋਇਆ, ਪਿੰਕ ਪੀਚ। ਬਹੁਤ ਸੋਹਣਾ ਵਰਕ ਹੋਇਆ ਇਹਦਾ ਵੀ। ਬੈਕ ਫਰੰਟ ਤੇ ਸੇਮ ਵਰਕ ਹੈ। ਇਹਦਾ ਬੈਕ ਹੈ, ਇਹਦਾ ਫਰੰਟ ਹੈ। ਇਹਦੇ 'ਚ ਫਲਾਵਰ ਬਣੇ ਨੇ ਰੈੱਡ ਕਲਰ ਦੇ, ਪੀਚ ਨਾਲ ਰੈੱਡ ਦਾ ਕੰਟਰਾਸਟ। ਇਹਦੀਆਂ ਸਲੀਵਸ ਬਹੁਤ ਸੋਹਣੀਆਂ ਬਣੀਆਂ ਨੇ, ਜਾਲ ਬਣਿਆ ਸਾਰੇ ਸੂਟ 'ਚ। ਇਹਦੇ ਨਾਲ ਆਪਾਂ ਨੇ ਸ਼ਰਾਰਾ ਰੈਡੀ ਕੀਤਾ, ਸ਼ਿਮਰ ਸਿਲਕ ਸਟੱਫ ਹੈ ਇਹਦਾ। ਸ਼ਰਾਰੇ ਤੇ ਆਪਾਂ ਨੇ ਕਲੀਆਂ ਵਾਲਾ ਸ਼ਰਾਰਾ, ਇਹਦੇ ਨਾਲ ਕਲੀਆਂ ਵਾਲੇ ਸ਼ਰਾਰੇ ਤੇ ਨੀਚੇ ਆਪਾਂ ਨੇ ਲੇਸ ਲਗਾਈ ਆ ਰੈੱਡ ਕਲਰ ਦੀ, ਕੰਟਰਾਸਟ ਦਿੱਤਾ ਇਹਨੂੰ। ਸੇਮ ਫੈਬਰਿਕ ਦਾ ਆਪਾਂ ਨੇ ਦੁਪੱਟਾ ਲਗਾਇਆ ਇਹਦਾ, ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ Hand work ਦੇ ਵਿੱਚ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣੇ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸਾਡੇ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇੱਕ ਸੂਟ ਆਪਣਾ ਇਹ ਸੀਗਾ ਮੋਰ ਪੰਖੀਆ ਜਾਰਜਟ ਸਟੱਫ ਤੇ, ਇਹ ਵੀ ਆਪਾਂ ਨੇ Hand work ਦੇ ਵਿੱਚ ਰੈਡੀ ਕੀਤਾ। ਇਹ ਆਪਣੇ ਕੈਨੇਡਾ ਤੋਂ ਦੀਦੀ ਨੇ ਆਰਡਰ ਦਿੱਤਾ ਸੀ। ਸਾਰੇ ਸੂਟ ਉਹਨਾਂ ਦੇ ਸ਼ਰਾਰੇ ਨਾਲ ਨੇ। ਇਹਦੀਆਂ ਸਲੀਵਸ ਬਹੁਤ ਹੈਵੀ ਬਣੀਆਂ ਨੇ, ਬਹੁਤ ਸੋਹਣਾ ਵਰਕ ਹੋਇਆ, ਬਹੁਤ ਸੋਹਣਾ ਸੂਟ ਹੈ। ਇਹਦਾ ਘੇਰਾ ਬਣਿਆ, ਇਹਦੇ ਨਾਲ ਵੀ ਆਪਾਂ ਨੇ ਬਾਟਮ ਸ਼ਰਾਰਾ ਰੈਡੀ ਕੀਤਾ। ਬਹੁਤ ਸੋਹਣਾ ਸ਼ਰਾਰਾ ਹੈ, ਬਹੁਤ ਹੈਵੀ। ਨੀਚੇ ਸੇਮ ਘੇਰੇ ਵਾਲਾ ਵਰਕ ਦਿੱਤਾ ਆਪਾਂ ਨੇ, ਬਾਰਡਰ ਬਣੀ ਹੈ, ਵਿੱਚ ਫਲਾਵਰ ਬਣੇ ਨੇ, ਡਾਟਸ ਬਣੇ ਆ। ਬਹੁਤ ਸੋਹਣਾ ਸ਼ਰਾਰਾ ਰੈਡੀ ਹੋਇਆ। ਇਹਦੇ ਨਾਲ ਦੁਪੱਟਾ ਆਪਾਂ ਨੇ ਸਿੰਪਲ ਲੇਸ ਲਗਾਈ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਸਾਨੂੰ WhatsApp message ਕਰਕੇ ਸਾਡਾ ਪ੍ਰਾਈਸ ਪੁੱਛ ਸਕਦੇ ਹੋ।